ਬੜਾ ਇਤਿਹਾਸਿਕ ਪਿਛੋਕੜ ਆ, ਕਿਉਂਕਿ ਜਦੋਂ ਵੀ ਮੈਨੂੰ ਇਹ ਲੱਗਦਾਗਾ ਕਿ ਜਿੰਨਾ ਕੁ ਮੇਰਾ ਰਾਜਨੀਤਿਕ ਤਜਰਬਾਗਾ ਜਾਂ ਜਿੰਨੀ ਕੁ ਮੇਰੀ ਪਹੁੰਚ ਆ ਸੋਚਣ ਦੀ, ਮੈਨੂੰ ਲੱਗਦਾਗਾ ਕਿ ਜਦੋਂ ਵੀ ਜਿਸ ਸਮੇਂ ਵੀ ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਆਈ ਜਾਂ ਧਰਮ ਦੇ ਨਾਂ ਤੇ ਗਵਰਨਮੈਂਟ ਬਣੀ, ਉਸੇ ਸਮੇਂ ਕਿਸੇ ਨਾ ਕਿਸੇ ਰੂਪ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਉਣ ਦਾ ਯਤਨ ਜਾਂ ਤਾਂ ਉਸ ਸਮੇਂ ਦੀਆਂ ਸਰਕਾਰਾਂ ਨੇ ਕੀਤਾ ਜਾਂ ਉਸ ਸਮੇਂ ਦੀਆਂ ਸਰਕਾਰਾਂ ਨਾਲ ਮਿਲ ਕੇ ਕੁਝ ਸਾਜ਼ਿਸ਼ਕਾਰਾਂ ਨੇ ਕੀਤਾ, ਜਿਹੜੇ ਪੰਜਾਬ ਦਾ ਅਮਨ ਕਾਨੂੰਨ ਤੋੜਨਾ ਚਾਹੁੰਦੇ ਸੀ, ਜਿਹੜੇ ਪੰਜਾਬ ਦੇ ਅੰਦਰ ਅੱਗ ਲਾਉਣਾ ਚਾਹੁੰਦੇ ਸੀ। ਮੈਂ ਇੱਕ ਵਾਕਿਆ ਜ਼ਿਕਰ ਕਰ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਮੈਂ ਸਿਰਫ ਇੱਕ ਵਾਕਿਆ ਦਾ ਜ਼ਿਕਰ ਕਰੂੰਗਾ ਕਿ ਉੱਨੀ ਸੌ ਛਿਆਸੀ ਦੇ ਅੰਦਰ ਨਕੋਦਰ ਦੇ ਵਿੱਚ, ਮਾਨਯੋਗ ਸਪੀਕਰ ਸਾਹਿਬ, ਨਕੋਦਰ ਦੇ ਅੰਦਰ ਉੱਨੀ ਸੌ ਛਿਆਸੀ ਦੇ ਅੰਦਰ ਪੰਜ ਜਿਹੜੀਆਂ ਪਵਿੱਤਰ ਬੀੜਾਂ ਸੀਗੀਆਂ, ਉਹਨਾਂ ਨੂੰ ਅਗਨ ਭੇਟ ਕੀਤਾ ਗਿਆ ਗੁਰਦੁਆਰਾ ਸਾਹਿਬ ਅਰਜਨ ਸਾਹਿਬ ਨਕੋਦਰ ਦੇ ਅੰਦਰ। ਜਲੰਧਰ ਦੇ ਨੇੜੇ ਨਕੋਦਰ ਸਾਹਿਬ ਆ ਜੀ, ਉੱਥੇ ਅਰਜਨ ਸਾਹਿਬ ਗੁਰੂ ਗੁਰਦੁਆਰਾ ਅਰਜਨ ਸਾਹਿਬ ਐਟ ਗੁਰਦੁਆਰਾ ਅਰਜਨ ਸਾਹਿਬ ਦੇ ਵਿੱਚ ਪੰਜ ਪਵਿੱਤਰ ਬੀੜਾਂ ਜਿਹੜੀਆਂ ਉਹ ਅਗਨ ਭੇਟ ਕੀਤੀਆਂ ਗਈਆਂ। ਦੋ ਫਰਵਰੀ ਦਾ ਇਹ ਵਾਕਿਆ ਹੈਗਾ ਔਰ ਚਾਰ ਫਰਵਰੀ ਉੱਨੀ ਸੌ ਛਿਆਸੀ ਨੂੰ ਜਦੋਂ ਲੋਕ ਜਿਹੜੇ ਨੇਗੇ ਪੀਸਫੁਲ ਪ੍ਰੋਟੈਸਟ ਕਰ ਰਹੇ ਸੀ, ਜਦੋਂ ਲੋਕ ਜਿਹੜੇ ਧਰਨਾ ਦੇ ਰਹੇ ਸੀ, ਜਿਸ ਤਰ੍ਹਾਂ ਬਰਗਾੜੀ ਦੇ ਵਿੱਚ ਹੋਇਆ, ਔਰ ਉਸੇ ਸਮੇਂ ਚਾਰ ਜਿਹੜੇ ਨੌਜਵਾਨ ਸੀਗੇ, ਉਸ ਸਮੇਂ ਦੀ ਸਰਕਾਰ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਉਹਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦਿੱਤਾ, ਜਿਨ੍ਹਾਂ ਵਿੱਚੋਂ ਰਵਿੰਦਰ ਸਿੰਘ ਲਿੱਤਰਾ, ਬਲਤੀਰ ਸਿੰਘ ਰਾਮਗੜ੍ਹ, ਸ਼ਾਇਦ ਖਹਿਰਾ ਸਾਹਿਬ ਤੁਹਾਡੇ ਪਿੰਡੋਂ ਸੀ, ਮੈਨੂੰ ਲੱਗਦਾ ਹੈ ਤੁਹਾਡੇ ਪਿੰਡ ਦੇ ਸੀਗੇ, ਰਣਧੀਰ ਸਿੰਘ, ਸੌਰੀ, ਬਲਤੀਰ ਸਿੰਘ ਰਾਮਗੜ੍ਹ, ਹਾਂ ਰਾਮਗੜ੍ਹ, ਚਿਲਮਲ ਸਿੰਘ ਗੁਰਸੀਆਣਾ, ਹਰਮਿੰਦਰ ਸਿੰਘ, ਇਹ ਚਾਰ ਨੌਜਵਾਨ ਜਿਹੜੇ ਉਸ ਸਮੇਂ ਸ਼ਹੀਦ ਕਰ ਦਿੱਤੇ ਗਏ ਸੀ। ਉਸ ਸਮੇਂ ਜਿਹੜੀ ਸਰਕਾਰ ਸੀ ਪੰਜਾਬ ਦੇ ਅੰਦਰ, ਜੇ ਮੈਂ ਗਲਤ ਨਾ ਹੋਵਾਂ ਮੈਨੂੰ ਕਰੈਕਟ ਕਰ ਦਿਓ ਜਿੱਥੇ ਵੀ ਮੈਂ ਗਲਤ ਹੋਇਆ, ਸਰਦਾਰ ਸੁਰਜੀਤ ਸਿੰਘ ਬਰਨਾਲਾ ਜੀ ਮੁੱਖ ਮੰਤਰੀ ਸੀ ਔਰ ਕੈਪਟਨ ਕਮਲਜੀਤ ਸਿੰਘ ਉਸ ਸਮੇਂ ਹੋਮ ਮਿਨਿਸਟਰ ਸੀਗੇ ਔਰ ਸਰਦਾਰ ਸੁਖਜਿੰਦਰ ਸਿੰਘ ਜੀ ਉਸ ਸਮੇਂ ਐਜੂਕੇਸ਼ਨ ਮਿਨਿਸਟਰ ਸੀ, ਜਿਨ੍ਹਾਂ ਦੇ ਫਰਜ਼ੰਦ ਸੁਖਪਾਲ ਸਿੰਘ ਖਹਿਰਾ ਜੀ I think ਇਸ ਸਮੇਂ ਮੈਂਬਰ ਨੇਗੇ, ਇਹਨਾਂ ਦੇ ਫਾਦਰ ਸਾਹਿਬ ਸੀ, ਜੇ ਮੈਂ ਗਲਤ ਹੋਵਾਂ ਖਹਿਰਾ ਸਾਹਿਬ ਮੈਨੂੰ ਜ਼ਰੂਰ ਦਰੁਸਤ ਕਰ ਦਿਓ। ਤਾਂ ਉਸ ਸਮੇਂ ਇਹ ਜਿਹੜੇ ਵਿਅਕਤੀ ਉਸ ਸਮੇਂ ਦੀ ਵਿਧਾਨ ਸਭਾ ਦੇ ਅੰਦਰ ਮੈਂਬਰ ਵੀ ਸੀਗੇ ਔਰ ਉਸ ਸਮੇਂ ਦੀ ਸਰਕਾਰ ਦੇ ਵਿੱਚ ਸੀਗੇ, ਪਰ ਲੇਕਿਨ ਅਫਸੋਸ ਇੱਕ ਵੀ ਐਕਸ਼ਨ, ਕੋਈ ਵੀ ਐਫ ਆਈ ਆਰ ਉੱਨੀ ਸੌ ਛਿਆਸੀ ਤੋਂ ਲੈ ਕੇ ਵੀਹ ਸੌ ਬਾਈ ਤੱਕ ਕਦੇ ਵੀ ਨਹੀਂ ਹੋਈ। ਬਲਕਿ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਬਲਧੀਰ ਸਿੰਘ ਜੀ ਦੇ ਨਾਂ ਦੇ ਉੱਤੇ ਜਿਹੜਾ ਗੇਟ ਬਣਾਉਣ ਦੀ ਗੱਲ ਆਈ, ਤਾਂ ਉਸ ਸਮੇਂ ਉਸ ਸਮੇਂ ਦੇ ਮਿਨਿਸਟਰ, ਜਿੰਨਾ ਕਿ ਮੈਨੂੰ ਉੱਥੋਂ ਪਿੰਡ ਦੇ ਵਸਨੀਕਾਂ ਨੇ ਦੱਸਿਆਗਾ ਕਿ ਸੁਖਜਿੰਦਰ ਸਿੰਘ ਜੀ ਨੇ ਬਹੁਤ ਵਿਰੋਧ ਕੀਤਾ ਔਰ ਬਹੁਤ ਵੱਡੀ ਐਜੀਟੇਸ਼ਨ ਹੋਣ ਤੋਂ ਬਾਅਦ ਉਹ ਜਿਹੜਾ ਉੱਥੇ ਬਿਲਕੁਲ ਦੇ ਦਿਆਂਗੇ, ਮੈਂ ਦੇ ਮੈਨੂੰ ਕੰਪਲੀਟ ਕਰਨਾ, ਮੈਂ ਕਿਹਾ ਦੇ ਦਿਆਂਗੇ, ਡਰਦੇ ਕਾਹਤੋਂ?
ਇਹਨਾਂ ਇਹਨਾਂ ਗੱਲ ਕੰਪਲੀਟ ਕਰ ਲੈਣ ਦਿਓ। ਇੱਕ ਇੱਕ ਮਿੰਟ, ਇੱਕ ਮਿੰਟ ਚੀਮਾ ਜੀ। ਹਾਂਜੀ, ਹਾਂਜੀ, ਹਾਂਜੀ।
ਨੇ ਔਰ ਜਿਨ੍ਹਾਂ ਬਾਰੇ ਗੱਲ ਕਰ ਰਹੇ ਨੇ, ਉਹ ਤਾਂ ਇਸ ਦੁਨੀਆ 'ਚ ਹੈ ਹੀ ਨਹੀਂਗੇ ਜੀ, ਔਰ ਸਾਰੇ ਮਿਸਲੀਡਿੰਗ ਫੈਕਟਸ। ਮੇਰੇ ਪਿੰਡ ਬਾਰੇ ਇਹਨਾਂ ਨੂੰ ਕਿਸੇ ਜ਼ਮਾਨਤ ਜ਼ਬਤ ਬੰਦੇ ਨੇ ਕੋਈ ਮਿਸਲੀਡਿੰਗ ਫੈਕਟਸ ਦਿੱਤੇ ਨੇ, ਉਹ ਇੱਥੇ ਬੋਲੀ ਜਾਂਦੇ ਸਦਨ 'ਚ ਜੀ।
ਠੀਕ ਹੈ,
ਔਰ ਮੇਰੇ ਪਿਤਾ ਜੀ ਨੇ ਜਦ ਦਰਬਾਰ ਸਾਹਿਬ ਵਿੱਚ ਫੌਜ ਭੇਜੀ ਗਿਆ, ਪੁਲਿਸ ਭੇਜੀ ਬਲੈਕ ਥੰਡਰ 'ਚ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਔਰ ਕੈਪਟਨ ਅਮਰਿੰਦਰ ਸਿੰਘ ਨੇ ਉਸੇ ਦਿਨ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਵਜ਼ਾਰਤ ਚੋਂ ਬਤੌਰ ਕੈਬਨਿਟ ਮਿਨਿਸਟਰ ਅਸਤੀਫਾ ਦਿੱਤਾ ਸੀਗਾ।
ਠੀਕ, ਠੀਕ,
That is how to uphold the values of politics and morality ਔਰ ਜੋ ਆਸਥਾ ਸੀ ਦਰਬਾਰ ਸਾਹਿਬ ਦੀ।
ਠੀਕ, thank you.
ਕੀ ਅੱਜ ਇਹ ਬਿੱਲ ਤੇ ਗੱਲ ਹੋ ਰਹੀ ਜੀ? ਤੁਸੀਂ ਬਾਜਵਾ
ਬੈਠੋ। ਬਾਜਵਾ ਸਾਹਿਬ ਨੇ ਬਾਜਵਾ ਸਾਹਿਬ ਨੇ ਆਪਣੀ ਸਾਰੀ ਗੱਲ ਕਰ ਲਈ ਹੈ ਔਰ ਤੁਹਾਨੂੰ ਪੁਆਇੰਟ ਆਫ ਆਰਡਰ ਮਿਲ ਗਿਆ ਹੈ।
ਮੈਂ ਜੋ ਇਤਿਹਾਸ ਬਾਜਵਾ ਸਾਹਿਬ ਨੇ ਇਸ ਵਿਧਾਨ ਸਭਾ ਦੇ ਅੰਦਰ ਅਕਾਲੀ ਦਲ ਦਾ,
Don't try to hand hold speaker, please sit down. ਚਲੋ ਬੋਲੋ ਜੀ, ਬੋਲੋ ਤੁਸੀਂ। ਅਹ ਚੀਮਾ ਜੀ, ਬੋਲੋ ਤੁਸੀਂ। ਠੀਕ ਹੈ, ਬੈਠੋ ਤੁਸੀਂ,
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ,
ਬੋਲੋ। ਸ਼ਬਦਾਂ ਦੀ ਮਰਿਆਦਾ ਦਾ ਧਿਆਨ ਰੱਖਿਆ ਜਾਵੇ ਔਰ ਕਿਸੇ ਵੀ ਸਪੀਕਰ ਨੂੰ ਇੰਟਰਰਪਟ ਨਾ ਕੀਤਾ ਜਾਵੇ।
ਮਾਨਯੋਗ ਸਪੀਕਰ ਸਾਹਿਬ, ਇਹ ਗੱਲ ਮੈਂ ਤਾਂ ਅੱਜ ਬੋਲਣਾ ਵੀ ਨਹੀਂ ਚਾਹੁੰਦਾ ਸੀ, ਮੈਂ ਤਾਂ ਬੋਲਣਾ ਵੀ ਨਹੀਂ ਚਾਹੁੰਦਾ ਸੀਗਾ ਜਦੋਂ ਮਾਨਯੋਗ ਲੀਡਰ ਆਫ the opposition ਸਾਹਿਬ ਨੇ ਇਤਿਹਾਸ ਦੇ ਪੰਨਿਆਂ ਦੀ ਗੱਲ ਕੀਤੀ ਕਿ ਇਤਿਹਾਸ ਦੇ ਅੰਦਰ ਕੀ ਕੁਝ ਹੋਇਆਗਾ।
ਪਲੀਜ਼ ਬੋਲੋ। ਨਹੀਂ ਨਹੀਂ, ਬੋਲੋ, ਬੋਲੋ।
ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਰਹੇ ਹਾਂ ਸਰ। ਅੱਜ ਅਸੀਂ ਪਵਿੱਤਰ ਸਾਡੇ ਧਾਰਮਿਕ ਗ੍ਰੰਥਾਂ ਦੀ ਹੋ ਰਹੀ ਬੇਅਦਬੀ ਨੂੰ ਪ੍ਰੋਟੈਕਟ ਕਰਨ ਦੇ ਲਈ, ਬਚਾਉਣ ਦੇ ਲਈ ਗੱਲ ਕਰ ਰਹੇ ਹਾਂ। ਸੋ ਸਾਨੂੰ ਇਤਿਹਾਸ ਦੇ ਅੰਦਰ ਜਾਣਾ ਚਾਹੀਦਾ, ਹਿਸਟਰੀ ਦੇ ਅੰਦਰ ਜਾਣਾ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ। ਮੈਂ ਜਿਹੜੀਆਂ ਆਤਮਾਵਾਂ ਇਸ ਦੁਨੀਆ ਤੋਂ ਚਲੀਆਂ ਗਈਆਂ, ਮੈਂ ਉਹਨਾਂ ਦਾ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਕਿੰਨਾ ਕੁ ਜੁਰਮ ਕੀਤਾ ਜਾਂ ਕੀ ਕੀਤਾ। ਮੈਂ ਤਾਂ ਸਿਰਫ ਇਤਿਹਾਸਕ ਤੌਰ ਤੇ ਕੁਝ ਪੱਖ ਪੇਸ਼ ਕਰ ਰਿਹਾ ਕਿ ਉਹ ਵੀ ਉਸ ਸਮੇਂ ਸਰਕਾਰਾਂ ਵਿੱਚ ਸੀਗੇ, ਉਹਨਾਂ ਦੇ ਪਿੰਡਾਂ 'ਚ ਘਟਨਾਵਾਂ ਹੋਈਆਂ, ਉੱਥੇ ਇਲਾਕੇ 'ਚ ਘਟਨਾਵਾਂ ਹੋਈਆਂ, ਕਿਸ ਤਰ੍ਹਾਂ ਸਿੱਖ ਸੰਗਤ ਨੇ ਇਕੱਠੇ ਹੋ ਕੇ ਉਸ ਪਿੰਡ ਦੇ ਅੰਦਰ ਉਸ ਗੇਟ ਦਾ ਨਿਰਮਾਣ ਕਰਾਇਆ ਔਰ ਉਹਦਾ ਅਰਦਾਸ ਹੋਈ ਕਿ ਹਾਂ, ਜਿਹੜਾ ਵੀ ਲੋਕ ਲੰਘਿਆ ਕਰਨਗੇ ਉਹ ਘੱਟੋ ਘੱਟ ਐਟਲੀਸਟ ਬਲਧੀਰ ਸਿੰਘ ਜੀ ਨੂੰ ਨਮਸਕਾਰ ਕਰਕੇ ਤਾਂ ਲੰਘਿਆ ਕਰਨਗੇ। ਗੱਲ ਤਾਂ ਇੱਥੇ ਇੰਨੀ ਕੁ ਆ, ਗੱਲ ਇਹ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਦੋਸ਼ੀ ਦੋਸ਼ੀ ਠਹਿਰਾ ਰਿਹਾ, ਪਰ ਲੇਕਿਨ ਤੁਸੀਂ ਘਬਰਾਓ ਨਾ ਸਰਦਾਰ ਸਾਹਿਬ, ਮੈਂ ਕੋਈ ਗਲਤ ਗੱਲ ਹੀ ਨਹੀਂ ਕਰ ਰਿਹਾ।
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ ਜੀ।
ਮੈਂ ਤਾਂ ਕਹਿੰਦਾ ਤੁਹਾਡੇ ਤਾਂ ਤੁਹਾਡੇ ਤਾਂ ਪਿਤਾ ਜੀ ਬੜੇ ਬੜੇ ਉਹ ਸੀਗੇ ਉਸੇ ਸਮੇਂ ਦੇ ਦਿੱਤੇ ਸਾਈਨ।
ਆਪਣਾ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ। ਆਪਣਾ ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੋਈ ਚੇਅਰ ਦੀ ਆਗਿਆ ਤੋਂ ਬਿ- ਬਿਨਾਂ ਕਿਹਾ ਜਾ, ਰਿਕਾਰਡ ਨਾ ਕੀਤਾ ਜਾਵੇ। ਤੁਸੀਂ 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 ਆਪਣੀ ਤੁਸੀਂ ਬੈਠੋ। ਚੀਮਾ ਜੀ, ਬੋਲੋ।
ਤੁਸੀਂ ਏਦਾਂ ਕਰੋ, ਤੁਸੀਂ ਸਪੀਕਰ ਸਾਹਿਬ, ਸਪੀਕਰ ਸਾਹਿਬ ਐਦਾਂ ਕਰੋ, ਲਾਸਟ ਵਿਧਾਨ ਸਭਾ ਦੀਆਂ ਲਾਸਟ ਵਿਧਾਨ ਸਭਾ ਦੀਆਂ ਪ੍ਰੋਸੀਡਿੰਗਾਂ ਕਢਾ ਲਿਓ, ਦੇਖ ਲਿਓ ਕਿੰਨਾ ਕੁ ਬੋਲਦਾ ਸੀਗਾ।
ਚੀਮਾ ਜੀ, ਚੀਮਾ ਜੀ, ਬੋਲੋ ਤੁਸੀਂ।
ਇਹ ਤਾਂ ਅਕਾਲੀ ਦਲ ਦੇ ਤਲਵੇ ਚੱਟਦਾ ਸੀਗਾ ਜਦੋਂ ਪੰਦਰਾਂ ਚ ਦੇ ਪਰਚਾ ਦਰਜ ਹੋਇਆ। ਜਦੋਂ ਦੋ ਹਜ਼ਾਰ ਪੰਦਰਾਂ ਚ ਮੈਨੂੰ ਥੋੜਾ ਜਿਹਾ ਹੁਣ ਹਟ ਕੇ ਮੈਂ ਗੱਲ ਕਰਨੀ ਚਾਹਾਂਗੇ, ਬੋਲਣ ਹੀ ਲੱਗੇ ਇਹ ਸਰਦਾਰ ਜੀ ਬੋਲਣ ਲੱਗੇ, ਮੈਂ ਇਹਨਾਂ ਨੂੰ ਹਟ ਕੇ ਦੱਸ ਦਿਆਂ ਕਿ ਇਹਨਾਂ ਦਾ ਕੀ ਕਿਰਦਾਰ ਰਿਹਾਗਾ ਤੇ ਕੀ ਕੀ ਕਿਰਦਾਰ ਰਿਹਾ, ਮੈਂ ਦੱਸ ਹੀ ਦਿੰਨਾਗਾ। ਮਿਸਟਰ, ਤੁਸੀਂ ਸ਼ਾਂਤ ਰਹੋ, ਤੁਹਾਡਾ ਕਿਰਦਾਰ ਮੈਂ ਦੱਸ ਦੇਣਾ।
ਜਦੋਂ ਦੋ ਹਜ਼ਾਰ ਪੰਦਰਾਂ ਚ ਜਦੋਂ ਦੋ ਹਜ਼ਾਰ ਪੰਦਰਾਂ ਦੇ ਅੰਦਰ ਸਪੀਕਰ ਸਾਹਿਬ, ਇਹਨਾਂ ਦੇ ਸਾਥੀ ਦੇਬੀ ਦੇ ਉੱਤੇ, ਗੁਰਦੇਵ ਸਿੰਘ ਦੇਬੀ ਦੇ ਉੱਤੇ ਮੁਕੱਦਮਾ ਦਰਜ ਹੁੰਦਾਗਾ, ਤਾਂ ਉਸ ਸਮੇਂ ਕਿਹਦੇ ਤਲਵੇ ਚੱਟੇ ਸੀ?
ਤੁਹਾਡੀ ਵਾਰੀ ਆਏਗੀ, ਤੁਹਾਡੀ ਵਾਰੀ ਆਏਗੀ, ਤੁਸੀਂ ਬੋਲ ਲੈਣਾ, ਬੈਠੋ।
ਅਕਾਲੀ ਦਲ ਦੇ ਬਿਕਰਮ ਮਜੀਠੀਏ ਦੇ। ਕਿਹਦੇ ਤਲਵੇ ਚੱਟੇ ਸੀ?
ਮਿਲੇਗਾ ਤੁਹਾਨੂੰ ਟਾਈਮ ਜੀ।
ਸੁਖਬੀਰ ਸਿੰਘ ਬਾਦਲ ਦੇ। ਕਿਹਦੇ ਤਲਵੇ ਚੱਟੇ ਸੀ? ਪ੍ਰਕਾਸ਼ ਸਿੰਘ ਬਾਦਲ ਦੇ। ਮਿਸਟਰ, ਦੋ ਹਜ਼ਾਰ ਪੰਦਰਾਂ ਚ ਤੇਰੇ ਤੇ ਪਰਚਾ ਦਰਜ ਹੁੰਦਾ ਸੀ, ਤੂੰ ਢਾਈ ਢਾਈ ਘੰਟੇ ਡਰੱਗ ਸਮਗਲਰਾਂ ਦੇ ਨਾਲ ਗੱਲ ਕਰਦਾ ਸੀ। ਇਹ ਇੱਕ ਰਿਕਾਰਡ ਹੈ, it's a fact fact mister mister ਦੋ ਹਜ਼ਾਰ ਪੰਦਰਾਂ ਦੇ ਅੰਦਰ ਇਹ ਰਖਤਾ ਕਿ ਤੇਰੇ ਦੁਆਰਾ ਨਿਰਧਾਰਤ, ਤੇਰੇ ਦੁਆਰਾ ਨੋਮੀਨੇਟਡ ਮਿਸਟਰ ਸੁਖਪਾਲ ਸਿੰਘ ਜੀ, ਤੁਹਾਡੇ ਦੁਆਰਾ ਨੋਮੀਨੇਟਡ ਗੁਰਦੇਵ ਸਿੰਘ ਦੇਬੀ ਤੇ ਮੁਕੱਦਮਾ ਦਰਜ ਹੋ।
ਆਪਾਂ ਮ- ਮੰਤਰੀ ਜੀ ਮੁੱਦੇ ਤੇ ਰਹੀਏ, ਮੁੱਦੇ ਤੇ
ਨਹੀਂ ਸਰ, ਇਹ ਲੱਗੇ ਨੇ, ਮੈਂ ਮੁੱਦੇ ਤੇ ਵੀ ਆਉਣਾਗਾ, ਮੈਂ ਮੁੱਦੇ ਤੇ ਵੀ ਬੋਲਣਾ ਚਾਹੁੰਦਾਗਾ, ਪਰ ਲੇਕਿਨ ਹਰ ਵਾਰ ਉਹ ਵਿਅਕਤੀ ਕਦੇ ਕਿਸੇ ਨੂੰ ਬੰਧੂਆ ਕਦੇ ਕਿਸੇ ਨੂੰ ਬੰਧੂਆ ਮਜ਼ਦੂਰ ਦੱਸਦਾਗਾ।
ਤੁਸੀਂ ਬੈਠੋ ਜੀ। ਤੁਸੀਂ ਸਾਰੇ ਮਾਨਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਹਰੇਕ ਨੂੰ ਮੌਕਾ ਮਿਲੇਗਾ, ਤੁਹਾਨੂੰ ਮੌਕਾ ਮਿਲੇਗਾ।
ਠੀਕ ਹੈ, ਰਜਵਾੜਿਆਂ ਦੇ ਘਰ 'ਚ ਪੈਦਾ ਹੋਇਆ ਹੋਊਗਾ, ਅਸੀਂ ਗਰੀਬਾਂ ਦੇ ਘਰ 'ਚ ਪੈਦਾ ਹੋਇਆਂਗੇ।
You you will have an opportunity for rebuttal.
ਆ ਸਾਡੇ ਸਾਰੇ ਲੋਕ ਗਰੀਬਾਂ ਦੇ ਘਰ 'ਚ ਪੈਦਾ ਹੋਏ ਨੇਗੇ।
ਤੁਹਾਨੂੰ ਮੌਕਾ ਦਿੱਤਾ ਜਾਏਗਾ, ਇਹ ਨਹੀਂ ਹੁਣੇ ਨਹੀਂ।
ਇਹ ਰਜਵਾੜਿਆਂ ਦੇ ਘਰ 'ਚ ਪੈਦਾ ਹੋਇਆਗਾ, ਕਦੇ ਕਿਸੇ ਨੂੰ ਬੰਧੂਆ ਮਜ਼ਦੂਰ ਦੱਸਦਾਗਾ, ਕਦੇ ਕਿਸੇ ਨੂੰ ਕੁਝ ਦੱਸਦਾ, ਕਿਸੇ ਕਿਸੇ ਨੂੰ ਕਹਿੰਦਾ ਕਿ ਇਹਦੇ ਕੋਲੇ ਕੁਆਲੀਫਿਕੇਸ਼ਨ ਨਹੀਂ ਹੈਗੀ।
Let him complete, let him complete. ਜੀ ਬੋਲੋ, ਬੋਲੋ ਜੀ।
ਆਪ ਖੁਦ ਪਲੱਸ ਟੂ ਪਾਸ ਹੈਗਾ, ਆਪ ਆਪਣੀ ਬੀਏ ਦੀ ਡਿਗਰੀ ਲੁਕੋ ਕੇ ਰੱਖਦਾਗਾ।
ਚਲੋ ਤੁਸੀਂ ਆਪਾਂ ਮੰਤਰੀ ਜੀ, ਆਪਾਂ ਗੱਲ ਬੜੇ ਮੁਕੱਦਸ, ਇੱਕ ਮਿੰਟ, ਮੈਨੂੰ ਮੈਨੂੰ ਇੱਕ
ਨਹੀਂ ਨਹੀਂ ਨਹੀਂ, ਮਾਈਕ ਇਹਦਾ ਇਹਦਾ ਮਾਈਕ ਦਿਓ। ਨਹੀਂ ਨਹੀਂ, ਇੱਕ ਮਿੰਟ, ਅੱਜ ਮਾਈਕ ਔਨ ਵੀ ਕਰੋ ਇਹਨਾਂ ਦਾ, ਮਾਈਕ ਔਨ ਵੀ ਕਰੋ, ਮੈਂ ਦੱਸ ਦਾਂਗਾ ਪੰਜਾਬ ਦੇ ਲੋਕਾਂ ਨੂੰ।
ਮੰਤਰੀ ਜੀ ਆਪਣਾ ਇੱਕ ਮਿੰਟ ਬੰਦ ਕਰੋ ਜੀ, ਬੰਦ ਕਰੋ, ਬੰਦ ਕਰੋ।
ਆਹ ਜਿਹੜੀ ਨਾ ਆ ਮੈਂ ਡੀਏ, ਇੱਕ ਮਿੰਟ ਸਰ।
ਮੰਤਰੀ ਜੀ ਇੱਕ ਮਿੰਟ ਬੈਠੋ, ਬੈਠੋ, ਤੁਸੀਂ ਬੈਠੋ ਜੀ। ਮੈਂ ਬੇਨਤੀ ਕਰਦਾ ਵੀ ਆਪਾਂ ਬਿੱਲ ਨੂੰ ਆਪਾਂ ਬਿੱਲ ਤੇ ਡਿਸਕਸ ਕਰੀਏ, ਕਿਰਪਾ ਕਰਕੇ ਬਿੱਲ ਤੇ ਡਿਸਕਸ ਕਰੀਏ। ਬਹੁਤ ਪੰਜਾਬ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਬਿੱਲ ਹੈ, ਬਹੁਤ ਜ਼ਰੂਰੀ ਬਿੱਲ ਹੈ, ਇਹਦੀ ਸੀਰੀਅਸਨੈਸ ਬਰਕਰਾਰ ਕਰਕੇ ਰੱਖੀਏ। ਸਰਦਾਰ ਹਰਪਾਲ ਸਿੰਘ ਚੀਮਾ ਜੀ। ਜੀ
ਮਾਨਯੋਗ ਸਪੀਕਰ ਸਾਹਿਬ, ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਮੈਂ ਸਿਰਫ ਇਤਿਹਾਸਕ ਦੀ ਗੱਲ, ਇਤਿਹਾਸ ਦੇ ਪੰਨਿਆਂ ਦੀ ਗੱਲ ਕਰ ਰਿਹਾ ਸੀ, ਕਿਉਂਕਿ ਜਦੋਂ ਮੈਂ ਦੇਖਦਾ ਹੁੰਨਾ ਕਈ, ਕਿਉਂਕਿ ਕੁਝ ਇਸ ਤਰ੍ਹਾਂ ਦੇ YouTube channel ਨੇ ਜਿਨ੍ਹਾਂ ਉੱਤੇ ਜੇ ਕਿਸੇ ਨੂੰ ਕਹਿ ਦਿੰਦੇ ਨੇ ਇਹ ਬੰਧੂਆ ਮਜ਼ਦੂਰ ਨੇ, ਕੀ ਦਲਿਤਾਂ ਦੇ ਬੱਚੇ ਹੀ ਬੰਧੂਆ ਮਜ਼ਦੂਰ ਨੇ? ਜੇ ਤੁਸੀਂ ਜੇ ਤੁਸੀਂ ਰਜਵਾੜਿਆਂ ਦੇ ਘਰੇ ਪੈਦਾ ਹੋ ਗਏ ਭਾਈ, ਜੇ ਤੁਸੀਂ ਜੇ ਤੁਹਾਨੂੰ ਸੋਨੇ ਦੇ ਬਿਸਕੁਟਾਂ ਵਾਲੇ ਘਰਾਂ 'ਤੇ ਪੈਦਾ ਹੋ ਗਏ, ਬਈ ਸਾਡਾ ਕੀ ਕਸੂਰ ਆ? ਸਾਡਾ ਕੀ ਕਸੂਰ ਆ? ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਅਧਿਕਾਰ ਦੇਤਾ ਤੇ ਅਸੀਂ ਇਸ ਵਿਧਾਨ ਸਭਾ 'ਚ ਆ ਕੇ ਤੁਸੀਂ ਕਦੇ ਕਿਸੇ ਨੂੰ ਕੁਝ ਕਹਿ ਦਿੰਦੇ ਹੋ, ਕਦੇ ਕਿਸੇ ਨੂੰ ਕੁਝ ਕਹਿ ਦਿੰਦੇ ਹੋ, ਕਦੇ ਕਿਸੇ ਨੂੰ ਕੁਝ ਕਹਿ ਦਿੰਦੇ ਹੋ। ਤੁਸੀਂ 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 ਝੂਠ ਬੋਲਦੇ ਰਹਿੰਦੇ ਹੋ। ਮੈਂ ਤਾਂ ਤੁਹਾਡਾ ਥੋੜਾ ਜਿਹਾ ਕਿੱਸਾ ਰੱਖ ਰਿਹਾ। ਤੜਫ ਤੜਫੋ ਨਾ ਮਿਸਟਰ ਬਾਜਵਾ, ਤੜਫ ਸੌਰੀ ਮਿਸਟਰ ਖਹਿਰਾ, ਤੜਫੋ ਨਾ।
ਮੈਨੂੰ ਖਹਿਰਾ ਸਾਹਿਬ, ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ, ਮੈਂ ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ।
ਆ ਮੈਂ ਤਾਂ ਤੁਹਾਡੀਆਂ ਡਿਗਰੀਆਂ ਦੀ ਗੱਲ ਕਰਦਾ। ਸਾਨੂੰ ਕਹਿੰਦੇ ਹੋ, ਕਹਿੰਦੇ ਕਹਿੰਦੇ ਦੜਬੇ ਵਕਾਲਤ ਕਰਦਾ ਹੋਊਗਾ,
Let him complete. ਤੁਸੀਂ ਬੈਠੋ, let him complete. Let let me decide that, let me decide that.
ਕਹਿੰਦਾ ਦੜਬੇ ਮਤਲਬ ਬੰਦਾ ਪਾਰਲੀਮੈਂਟ ਦੀ ਇਲੈਕਸ਼ਨ ਲੜ ਕੇ ਆਇਆ, ਇਹੀ ਨਹੀਂ ਪਤਾ ਕਿ ਦੜਬੇ ਅਦਾਲਤਾਂ ਨਹੀਂ ਹੈਗੀਆਂ।
No no
This is ਇਸ type the information ਆ, ਕਿੰਨਾ ਝੂਠ ਬੋਲਦਾ।
this ਇੱਕ ਮਿੰਟ ਮੰਤਰੀ ਜੀ। ਜੀ ਬਾਜਵਾ ਸਾਹਿਬ, ਬਾਜਵਾ ਸਾਹਿਬ,
ਇੱਕ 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 ਮਿੰਟ। ਮੇਰੀ ਗੁਜ਼ਾਰਿਸ਼ ਸਰ ਇਹ ਹੈ, ਬਹੁਤ ਗੰਭੀਰ ਸੰਜੀਦਾ ਮੁੱਦਾ ਹੈ। ਮੈਂ ਇੱਕ ਮਿੰਟ ਐਫਐਮ ਸਾਹਿਬ, ਐਫਐਮ ਸਾਹਿਬ, F- ਮੈਂ ਸਰ
ਅ- ਆਪਣਾ ਮੰਤਰੀ ਜੀ।
ਮੈਂ ਐਫਐਮ ਸਾਹਿਬ ਨੂੰ ਰਿਕੁਐਸਟ
ਮੰਤਰੀ ਜੀ, ਮੰਤਰੀ ਜੀ, ਮੰਤਰੀ ਜੀ, please, please, ਜੀ ਜੀ।
ਮੇਰੀ ਬੇਨਤੀ ਹੈ speaker Sahib, Let us not go personal.
Yeah, ਬਿਲਕੁਲ।
ਮੇਰੀ ਬੇਨਤੀ ਹੈ ਐਫਐਮ ਸਾਹਿਬ ਨੂੰ ਵੀ, let us not go personal. ਇਹ ਗੱਲ ਤੇ ਬਾਹਰ ਵੀ ਹੋ ਸਕਦੀ, ਅਸੈਂਬਲੀ ਖਤਮ ਹੋਏਗੀ, ਆ ਬਾਹਰ ਪੋਡੀਅਮ ਲੱਗਿਆ ਜੀ ਪ੍ਰੈਸ ਦਾ, ਉੱਥੇ ਵੀ ਚਾਰਜ ਲਾ ਲੈਣ, ਉਹ ਆਪਣੇ ਆਪ ਗੱਲ ਕਰ ਸਕ।
ਬੈਠੋ। ਬੈਠੋ। ਬਿਲਕੁਲ ਠੀਕ।